ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ let's trade Punjab YouTube channel ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਸਪੋਰਟ ਐਂਡ ਰੈਜ਼ਿਸਟੈਂਸ ਕੀ ਹੁੰਦਾ ਹੈ, ਇਹ ਕਿਸ ਤਰ੍ਹਾਂ ਕੰਮ ਕਰਦਾ ਹੈ ਤੇ ਕਿਸ ਤਰ੍ਹਾਂ ਆਪਾਂ ਇਸ ਨੂੰ ਸਮਝ ਕੇ ਆਪਣੀ ਟ੍ਰੇਡਿੰਗ ਸਟ੍ਰੈਟਜੀ ਨੂੰ ਅੱਜ ਦੇ ਸਮੇਂ ਨਾਲੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਵਧੀਆ ਬਣਾ ਸਕਦੇ ਹਾਂ। ਇਸ ਤਰ੍ਹਾਂ ਦੇ ਜਿੰਨੇ ਵੀ ਸਵਾਲ ਤੁਹਾਡੇ ਮਨ ਦੇ ਵਿੱਚ ਹੋਣਗੇ, ਉਹਨਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣਗੇ, ਤਾਂ ਵੀਡੀਓ ਨੂੰ ਬਿਨਾਂ ਸਕਿਪ ਕਰੇ ਲਾਸਟ ਤੱਕ ਬਣੇ ਰਹੋ। ਚਲੋ ਹੁਣ ਵਧਦੇ ਹਾਂ ਵੀਡੀਓ ਦੇ ਵੱਲ। ਸਪੋਰਟ ਐਂਡ ਰੈਜ਼ਿਸਟੈਂਸ ਕਿਸ ਤਰ੍ਹਾਂ ਕੰਮ ਕਰਦਾ ਹੈ, ਬਹੁਤ ਹੀ ਇੰਟਰਸਟਿੰਗ ਟੌਪਿਕ ਹੈ, ਧਿਆਨ ਨਾਲ ਦੇਖਿਓ। ਮੰਨ ਲਓ ਕਿਸੇ ਸਟਾਕ ਦਾ ਪ੍ਰਾਈਸ 100 ਰੁਪਏ ਚੱਲ ਰਿਹਾ ਹੈ ਤੇ ਲੋਕਾਂ ਨੂੰ ਇਹ ਪ੍ਰਾਈਸ ਹੈ ਜਿਹੜਾ ਉਹ ਬਹੁਤ ਘੱਟ ਲੱਗ ਰਿਹਾ ਹੈ, ਪਰ ਕੁਝ ਇਨਵੈਸਟਰਸ ਨੂੰ ਇਸ ਬਾਰੇ ਪਤਾ ਹੈ ਕਿ ਇਸ ਕੰਪਨੀ ਦੇ ਫੰਡਾਮੈਂਟਲ ਨੇ ਜੋ ਉਹ ਬਹੁਤ ਹੀ ਜ਼ਿਆਦਾ ਵਧੀਆ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੰਪਨੀ ਚੰਗੇ ਲੈਵਲ ਦੇ ਨਾਲ ਗਰੋ ਕਰਨਾ ਸ਼ੁਰੂ ਕਰ ਦੇਵੇਗੀ। ਮਤਲਬ ਇਸ ਕੰਪਨੀ ਦਾ ਪ੍ਰਾਈਸ ਆਉਣ ਵਾਲੇ ਸਮੇਂ ਦੇ ਵਿੱਚ ਵਧੇਗਾ। ਜਦੋਂ ਕਿਸੇ ਸਟਾਕ ਦੀ ਖਰੀਦਦਾਰੀ ਦੇ ਵਿੱਚ ਵਾਧਾ ਹੁੰਦਾ ਹੈ, ਤਾਂ ਉਸ ਦੇ ਪ੍ਰਾਈਸ ਵਿੱਚ ਵੀ ਵਾਧਾ ਹੋਣਾ ਸ਼ੁਰੂ ਹੋ ਜਾਂਦਾ ਹੈ। ਮੰਨ ਲਓ 100 ਰੁਪਏ ਵਾਲਾ ਸਟਾਕ ਹੁਣ 200 ਰੁਪਏ ਤੇ ਚਲਿਆ ਗਿਆ, ਤਾਂ ਜਿਸ ਕਿਸੇ ਨੇ ਵੀ ਉਸ ਸਟਾਕ ਵਿੱਚ 100 ਰੁਪਏ ਪ੍ਰਾਈਸ ਹੋਣ ਸਮੇਂ ਇਨਵੈਸਟ ਕੀਤਾ ਸੀ, 200 ਰੁਪਏ ਪ੍ਰਾਈਸ ਹੋਣ ਦੇ ਕਾਰਨ ਉਸ ਨੂੰ ਉਸਦੇ ਇਨਵੈਸਟ ਕੀਤੇ ਗਏ ਪੈਸਿਆਂ ਦਾ 100% ਰਿਟਰਨ ਮਿਲ ਰਿਹਾ ਹੁੰਦਾ ਹੈ। ਉਸ ਸਮੇਂ ਇਨਵੈਸਟਰਸ ਉਸ ਸਟਾਕ ਵਿੱਚੋਂ ਆਪਣਾ ਪ੍ਰੋਫਿਟ ਲੈ ਕੇ ਉਸ ਦੇ ਵਿੱਚੋਂ ਬਾਹਰ ਹੋ ਜਾਂਦੇ ਹਨ ਤੇ ਉਸ ਨੂੰ ਸੈੱਲ ਕਰ ਦਿੰਦੇ ਹਨ, ਜਿਸ ਕਾਰਨ ਸਟਾਕ ਦੀ ਸਪਲਾਈ ਵੱਧ ਜਾਂਦੀ ਹੈ ਤੇ ਡਿਮਾਂਡ ਹੈ ਜੋ ਉਹ ਘਟ ਜਾਂਦੀ ਹੈ, ਜਿਸ ਦਾ ਅਸਰ ਸਟਾਕ ਤੇ ਇਹ ਹੁੰਦਾ ਹੈ ਕਿ ਸਟਾਕ ਦਾ ਪ੍ਰਾਈਸ ਦੁਬਾਰਾ ਹੇਠਾਂ ਵੱਲ ਨੂੰ ਆਉਣਾ ਸ਼ੁਰੂ ਹੋ ਜਾਂਦਾ ਹੈ। ਮੰਨ ਲਓ ਇਹ ਪ੍ਰਾਈਸ ਹੇਠਾਂ ਵੱਲ ਨੂੰ ਆਉਂਦਾ ਆਉਂਦਾ 200 ਰੁਪਏ ਤੋਂ 150 ਰੁਪਏ ਤੇ ਆ ਗਿਆ। ਸਟਾਕ ਦਾ ਪ੍ਰਾਈਸ 150 ਰੁਪਏ ਦੇਖ ਕੇ ਤਾਂ ਇਸ ਵਿੱਚ ਜੋ ਇਨਵੈਸਟਰਸ 100 ਰੁਪਏ ਪ੍ਰਾਈਸ ਹੋਣ ਸਮੇਂ ਇਨਵੈਸਟ ਕਰਨ ਕਨੀ ਇਸ ਵਿੱਚ ਰਹਿ ਗਏ ਸਨ, ਉਹ ਇਸ ਵਿੱਚ 150 ਰੁਪਏ ਦੇ ਪ੍ਰਾਈਸ ਤੇ ਆਪਣੀ ਇਨਵੈਸਟਮੈਂਟ ਹੈ ਜੋ ਉਹ ਕਰਨੀ ਸ਼ੁਰੂ ਕਰ ਦੇਣਗੇ, ਕਿਉਂਕਿ ਇਹ ਪ੍ਰਾਈਸ ਨਾ ਤਾਂ ਬਹੁਤਾ ਘੱਟ ਹੋਵੇਗਾ ਤੇ ਨਾ ਹੀ ਬਹੁਤਾ ਜ਼ਿਆਦਾ। ਸਟਾਕ ਦਾ ਜੋ ਪ੍ਰਾਈਸ ਹੈ ਉਹ ਨਿਊਟਰਲ ਕੰਡੀਸ਼ਨ ਦੇ ਵਿੱਚ ਹੋਵੇਗਾ। ਪ੍ਰਾਈਸ ਨਿਊਟਰਲ ਹੋਣ ਸਮੇਂ ਬਾਇਰਸ ਇਸ ਦੇ ਵਿੱਚ ਆਉਣਗੇ, ਤਾਂ ਬਾਇਰਸ ਦੇ ਆਉਣ ਦੇ ਨਾਲ ਸਟਾਕ ਦਾ ਜੋ ਪ੍ਰਾਈਸ ਹੈ ਉਹ ਦੁਬਾਰਾ ਉੱਪਰ ਵੱਲ ਨੂੰ ਜਾਣਾ ਸ਼ੁਰੂ ਕਰ ਦੇਵੇਗਾ। ਇਸ ਤਰ੍ਹਾਂ ਇਹ ਜੋ ਪ੍ਰੋਸੈਸ ਹੈ ਉਹ ਲਗਾਤਾਰ ਚੱਲਦਾ ਰਹਿੰਦਾ ਹੈ ਤੇ ਬਾਇਰਸ ਤੇ ਸੈਲਰਸ ਮਿਲ ਕੇ ਸਪੋਰਟ ਐਂਡ ਰੈਜ਼ਿਸਟੈਂਸ ਹੈ ਜੋ ਉਹ ਬਣਾਉਂਦੇ ਰਹਿੰਦੇ ਹਨ। ਉਮੀਦ ਹੈ ਤੁਹਾਨੂੰ ਇੱਥੋਂ ਤੱਕ ਸਮਝ ਆ ਗਿਆ ਹੋਵੇਗਾ। ਚਲੋ ਹੁਣ ਅੱਗੇ ਵਧਦੇ ਹਾਂ। ਅਗਲਾ ਜੋ ਸਵਾਲ ਹੈ ਕਿ ਅਸੀਂ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਆਪਣੇ ਚਾਰਟ ਦੇ ਉੱਪਰ ਕਿਸ ਤਰ੍ਹਾਂ ਡਰਾ ਕਰ ਸਕਦੇ ਹਾਂ। ਇਸ ਗੱਲ ਨੂੰ ਸਮਝਣ ਤੋਂ ਪਹਿਲਾਂ ਸਾਡੇ ਲਈ ਇਸ ਗੱਲ ਨੂੰ ਸਮਝ ਲੈਣਾ ਬਹੁਤ ਜ਼ਰੂਰੀ ਹੈ ਕਿ ਆਪਣੇ ਚਾਰਟ ਦੇ ਉੱਪਰ ਅਸੀਂ ਕਿਸ ਤਰ੍ਹਾਂ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਡਰਾ ਨਹੀਂ ਕਰਨਾ। ਉਹ ਕਿਹੜੀ ਗਲਤੀ ਹੈ ਜਿਹੜੀ ਅਸੀਂ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਡਰਾ ਕਰਦੇ ਸਮੇਂ ਨਹੀਂ ਕਰਨੀ? ਸਾਡੇ ਸਾਰਿਆਂ ਦੇ ਮਨ ਦੇ ਵਿੱਚ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਲੈ ਕੇ ਕੁਝ ਗਲਤਫਹਿਮੀਆਂ ਹੁੰਦੀਆਂ ਹਨ। ਪਹਿਲਾਂ ਅਸੀਂ ਉਹਨਾਂ ਗਲਤਫਹਿਮੀਆਂ ਬਾਰੇ ਜਾਣਦੇ ਹਾਂ ਸਭ ਤੋਂ ਪਹਿਲੀ ਗਲਤੀ ਸਾਡੀ ਇਹ ਹੁੰਦੀ ਹੈ ਕਿ ਹਮੇਸ਼ਾ ਅਸੀਂ ਇਸ ਨੂੰ ਇੱਕ ਲਾਈਨ ਦੇ ਰੂਪ ਵਿੱਚ ਦੇਖਦੇ ਹਾਂ ਕਿ ਸਪੋਰਟ ਐਂਡ ਰੈਜ਼ਿਸਟੈਂਸ ਇੱਕ ਲਾਈਨ ਹੋਵੇਗੀ, ਜੋ ਕਿ ਸਾਡੇ ਲਈ ਬਹੁਤ ਗਲਤ ਹੈ। ਸਪੋਰਟ ਐਂਡ ਰੈਜ਼ਿਸਟੈਂਸ ਹਮੇਸ਼ਾ ਇੱਕ ਜ਼ੋਨ ਦੇ ਅੰਦਰ ਬਣਦਾ ਹੈ, ਕਿਉਂਕਿ ਕਿਸੇ ਵੀ ਸਟਾਕ ਦਾ ਪ੍ਰਾਈਸ ਕਦੇ ਵੀ ਸੇਮ ਪ੍ਰਾਈਸ ਤੋਂ ਉੱਪਰ ਜਾਂ ਥੱਲੇ ਵੱਲ ਨੂੰ ਨਹੀਂ ਜਾਂਦਾ, ਉਹ ਹਮੇਸ਼ਾ ਇੱਕ ਜ਼ੋਨ ਦੇ ਵਿੱਚ ਕੰਮ ਕਰਦਾ ਹੈ। ਦੂਜਾ ਜਿਹੜਾ ਸਵਾਲ ਹੈ, ਉਹ ਹੈ ਕਿ ਅਸੀਂ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਡਰਾਅ ਕਰਦੇ ਸਮੇਂ ਕੈਂਡਲਸ ਦੀ ਬੋਡੀ ਨੂੰ ਕੱਟ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਜਦੋਂ ਅਸੀਂ ਕੋਈ ਵੀ ਟੈਕਨੀਕਲ ਐਨਾਲਿਸਿਸ ਦੀ ਬੁੱਕ ਪੜ੍ਹਦੇ ਹਾਂ, ਤਾਂ ਉਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਅਸੀਂ ਇਹਨਾਂ ਕੈਂਡਲਸ ਦੀਆਂ ਜੋ ਵਿਕਸ ਨੇ, ਉਹਨਾਂ ਨੂੰ ਕੱਟ ਨਹੀਂ ਕਰ ਸਕਦੇ। ਪਰ ਇਸ ਦੇ ਉਲਟ ਜਦੋਂ ਅਸੀਂ ਚਾਰਟ ਤੇ ਆਉਂਦੇ ਹਾਂ ਤੇ ਦੇਖਦੇ ਹਾਂ ਕਿ ਅਸੀਂ ਇਹਨਾਂ ਕੈਂਡਲਸ ਦੀਆਂ ਜੋ ਵਿਕਸ ਨੇ, ਉਹਨਾਂ ਨੂੰ ਕੱਟ ਕਰੇ ਬਿਨਾਂ ਆਪਣੇ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਡਰਾਅ ਨਹੀਂ ਕਰ ਸਕਦੇ, ਤੇ ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਆਪਣੇ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਡਰਾਅ ਕਰਨ ਦੇ ਲਈ ਕੈਂਡਲਸ ਦੀਆਂ ਜੋ ਵਿਕਸ ਨੇ, ਉਹਨਾਂ ਨੂੰ ਕੱਟ ਕਰ ਸਕਦੇ ਹਾਂ। ਇਸ ਪੁਆਇੰਟ ਤੱਕ ਜੇਕਰ ਤੁਹਾਨੂੰ ਕੋਈ ਵੀ ਪੁਆਇੰਟ ਸਮਝ ਨਾ ਆਇਆ ਹੋਵੇ, ਤਾਂ ਤੁਸੀਂ ਵੀਡੀਓ ਨੂੰ ਬੈਕ ਕਰਕੇ ਦੁਬਾਰਾ ਉਸ ਪੁਆਇੰਟ ਬਾਰੇ ਚੰਗੀ ਤਰ੍ਹਾਂ ਸਮਝ ਸਕਦੇ ਹੋ। ਸਾਡੇ ਵੱਲੋਂ ਕੀਤੀ ਜਾਣ ਵਾਲੀ ਤੀਜੀ ਜਿਹੜੀ ਗਲਤੀ ਹੈ, ਉਸ ਦੇ ਵਿੱਚ ਸੁਧਾਰ ਕਰਨਾ ਬਹੁਤ ਜ਼ਰੂਰੀ ਹੈ ਕਿ ਚਾਰਟ ਉੱਪਰ ਡਰਾਅ ਕੀਤੀ ਗਈ ਹਰ ਇੱਕ ਲਾਈਨ ਸਪੋਰਟ ਐਂਡ ਰੈਜ਼ਿਸਟੈਂਸ ਨਹੀਂ ਹੁੰਦੀ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕੁਝ ਲੋਕ ਆਪਣੇ ਚਾਰਟ ਦੇ ਉੱਪਰ ਰੋਂਗ ਤਰੀਕੇ ਨਾਲ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਡਰਾਅ ਕਰਦੇ ਹਨ। ਜੇਕਰ ਤੁਸੀਂ ਵੀ ਆਪਣੇ ਚਾਰਟ ਦੇ ਉੱਪਰ ਇਸ ਤਰੀਕੇ ਨਾਲ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਡਰਾਅ ਕਰਦੇ ਹੋ, ਤਾਂ ਇਹ ਤਰੀਕਾ ਬਹੁਤ ਗਲਤ ਹੈ। ਇਸ ਵਿੱਚ ਸੁਧਾਰ ਕਰਨ ਦੀ ਜ਼ਰੂਰਤ ਹੈ ਤੁਹਾਨੂੰ। ਆਪਣੇ ਚਾਰਟ ਉੱਪਰ ਘੱਟ ਤੋਂ ਘੱਟ ਦੋ ਲਾਈਨਾਂ ਤੇ ਵੱਧ ਤੋਂ ਵੱਧ ਚਾਰ ਲਾਈਨਾਂ ਤੁਸੀਂ ਆਪਣੇ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਡਰਾਅ ਕਰਨ ਦੇ ਲਈ ਰੱਖ ਸਕਦੇ ਹੋ। ਇਹ ਜਿਹੜੀਆਂ ਲਾਈਨਸ ਨੇ, ਇਹਨਾਂ ਨੂੰ ਅਸੀਂ ਕਿਸ ਤਰ੍ਹਾਂ ਡਰਾਅ ਕਰਨਾ ਹੈ, ਇਹਨਾਂ ਨੂੰ ਡਰਾਅ ਕਰਨ ਦੇ ਕੀ ਕੀ ਰੂਲ ਹਨ, ਇਸ ਬਾਰੇ ਵੀ ਅਸੀਂ ਗੱਲ ਕਰਾਂਗੇ। ਪਰ ਇਸ ਤੋਂ ਪਹਿਲਾਂ ਅਸੀਂ ਇਸ ਬਾਰੇ ਜਾਣਦੇ ਹਾਂ ਕਿ ਸਪੋਰਟ ਐਂਡ ਰੈਜ਼ਿਸਟੈਂਸ ਦੇ ਕਿੰਨੇ ਟਾਈਪ ਹੁੰਦੇ ਹਨ। ਪਹਿਲੇ ਨੰਬਰ ਤੇ ਜੋ ਆਉਂਦਾ ਹੈ, ਉਹ ਹੈ ਹੋਰੀਜ਼ੋਨਟਲ ਸਪੋਰਟ ਐਂਡ ਰੈਜ਼ਿਸਟੈਂਸ। ਜਦੋਂ ਅਸੀਂ ਕਿਸੇ ਵੀ ਚਾਰਟ ਨੂੰ ਦੇਖਦੇ ਹਾਂ ਤੇ ਸਾਡੇ ਦੇਖਣ ਸਮੇਂ ਉਹ ਸਾਈਡ ਵਾਈਜ਼ ਚੱਲ ਰਿਹਾ ਹੋਵੇ, ਤਾਂ ਅਸੀਂ ਉਸ ਨੂੰ ਹੋਰੀਜ਼ੋਨਟਲ ਸਪੋਰਟ ਐਂਡ ਰੈਜ਼ਿਸਟੈਂਸ ਦੇ ਨਾਮ ਨਾਲ ਜਾਣਦੇ ਹਾਂ। ਨੰਬਰ 2 ਤੇ ਆਉਂਦਾ ਹੈ ਟ੍ਰੈਂਡਿੰਗ ਸਪੋਰਟ ਐਂਡ ਰੈਜ਼ਿਸਟੈਂਸ। ਕਿਸੇ ਵੀ ਸਟਾਕ ਦਾ ਪ੍ਰਾਈਸ ਕਦੇ ਵੀ ਇੱਕ ਲਾਈਨ ਦੇ ਵਿੱਚ ਮੂਵ ਨਹੀਂ ਕਰਦਾ। ਜੇਕਰ ਕਿਸੇ ਸਟਾਕ ਦਾ ਪ੍ਰਾਈਸ ਉੱਪਰ ਵੱਲ ਨੂੰ ਜਾਂਦਾ ਹੈ, ਤਾਂ ਉਹ ਹਮੇਸ਼ਾ ਹਾਈਅਰ ਹਾਈ ਤੇ ਹਾਈਅਰ ਲੋ ਬਣਾ ਕੇ ਚੱਲਦਾ ਹੈ, ਤੇ ਜੇਕਰ ਉਹ ਪ੍ਰਾਈਸ ਥੱਲੇ ਵੱਲ ਨੂੰ ਆਉਂਦਾ ਹੈ, ਤਾਂ ਉਹ ਹਮੇਸ਼ਾ ਲੋਅਰ ਲੋ ਤੇ ਲੋਅਰ ਹਾਈ ਬਣਾ ਕੇ ਹੇਠਾਂ ਵੱਲ ਨੂੰ ਆਉਂਦਾ ਹੈ। ਇਸ ਤਰੀਕੇ ਨਾਲ ਚੱਲ ਰਹੀ ਟ੍ਰੈਂਡ ਲਾਈਨ ਦੇ ਵਿੱਚ ਜਦੋਂ ਅਸੀਂ ਕਿਸੇ ਵੀ ਹਾਈਅਰ ਹਾਈ ਜਾਂ ਹਾਈਅਰ ਲੋ ਨੂੰ ਜਾਂ ਫਿਰ ਲੋਅਰ ਲੋ ਜਾਂ ਲੋਅਰ ਹਾਈ ਨੂੰ ਜੋੜਦੇ ਹਾਂ, ਤਾਂ ਸਾਡੇ ਸਾਹਮਣੇ ਇੱਕ ਟ੍ਰੈਂਡਿੰਗ ਸਪੋਰਟ ਲਾਈਨ ਹੈ ਜੋ ਉਹ ਬਣ ਕੇ ਤਿਆਰ ਹੁੰਦੀ ਹੈ, ਜਿਸ ਨੂੰ ਅਸੀਂ ਟ੍ਰੈਂਡਿੰਗ ਸਪੋਰਟ ਲਾਈਨ ਦੇ ਨਾਮ ਨਾਲ ਜਾਣਦੇ ਹਾਂ। ਇਸ ਤਰ੍ਹਾਂ ਅਸੀਂ ਦੋ ਤਰੀਕਿਆਂ ਦੇ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਆਪਣੇ ਪ੍ਰਾਈਸ ਐਕਸ਼ਨ ਦੇ ਵਿੱਚ ਵਰਤਦੇ ਹਾਂ।
I hope ਇਹ ਤਰੀਕੇ ਤੁਹਾਨੂੰ ਚੰਗੇ ਤਰੀਕੇ ਨਾਲ ਸਮਝ ਆ ਗਏ ਹੋਣਗੇ। ਹੁਣ ਅੱਗੇ ਵਧਦੇ ਹਾਂ। ਅੱਗੇ ਆਉਂਦਾ ਹੈ ਚੇਂਜ ਆਫ ਪੋਲੈਰਿਟੀ। ਜਦੋਂ ਕੋਈ ਵੀ ਸਟਾਕ ਆਪਣੇ ਹੀ ਬਣਾਏ ਗਏ ਸਪੋਰਟ ਜਾਂ ਫਿਰ ਰੈਜ਼ਿਸਟੈਂਸ ਨੂੰ ਪਾਰ ਕਰਦਾ ਹੈ, ਤਾਂ ਉਸ ਨੂੰ ਚੇਂਜ ਆਫ ਪੋਲੈਰਿਟੀ ਕਿਹਾ ਜਾਂਦਾ ਹੈ। ਇਸ ਵਿੱਚ ਹੁੰਦਾ ਇਹ ਹੈ ਕਿ ਜਦੋਂ ਕੋਈ ਵੀ ਸਟਾਕ ਆਪਣੇ ਹੀ ਬਣਾਏ ਗਏ ਸਪੋਰਟ ਨੂੰ ਪਾਰ ਕਰਦਾ ਹੈ, ਤਾਂ ਉਹ ਸਪੋਰਟ ਨਾ ਰਹਿ ਕੇ ਉਸ ਦੇ ਲਈ ਰੈਜ਼ਿਸਟੈਂਸ ਦਾ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ, ਤੇ ਜੇਕਰ ਕੋਈ ਵੀ ਸਟਾਕ ਆਪਣੇ ਰੈਜ਼ਿਸਟੈਂਸ ਨੂੰ ਪਾਰ ਕਰਦਾ ਹੈ, ਤਾਂ ਉਹ ਉਸ ਦੇ ਲਈ ਰੈਜ਼ਿਸਟੈਂਸ ਨਾ ਰਹਿ ਕੇ ਉਸ ਦੇ ਲਈ ਸਪੋਰਟ ਦਾ ਕੰਮ ਕਰਨਾ ਹੈ ਜੋ ਉਹ ਸ਼ੁਰੂ ਕਰ ਦਿੰਦਾ ਹੈ। ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝਣ ਦੇ ਲਈ ਅਸੀਂ ਚਾਰਟ ਦੀ ਵਰਤੋਂ ਕਰਾਂਗੇ, ਤਾਂ ਜੋ ਸਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਸਪੋਰਟ ਐਂਡ ਰੈਜ਼ਿਸਟੈਂਸ ਨੂੰ ਚੰਗੀ ਤਰ੍ਹਾਂ ਸਮਝਣ ਦੇ ਲਈ ਅਸੀਂ ਆਪਣੇ ਚਾਰਟ ਦੇ ਉੱਪਰ ਆ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੈਂ ਇੱਥੇ ਇੱਕ ਜ਼ੋਨ ਹੈ ਜੋ ਹਾਈਲਾਈਟ ਕੀਤਾ ਹੋਇਆ ਹੈ। ਇਸ ਜਗ੍ਹਾ ਤੇ ਅਸੀਂ ਦੇਖਦੇ ਹਾਂ ਕਿ ਮਾਰਕੀਟ ਨੇ ਜੋ ਆਪਣੀ ਸ਼ੁਰੂਆਤ ਕਰੀ ਇਸ ਜ਼ੋਨ ਨਾਲ ਟੱਚ ਹੋਣ ਦੀ, ਉਹ ਇਸ ਜਗ੍ਹਾ ਤੋਂ ਕਰੀ। ਮਾਰਕੀਟ ਉੱਪਰ ਵੱਲ ਨੂੰ ਆਇਆ, ਦੁਬਾਰੇ ਥੱਲੇ ਵੱਲ ਨੂੰ ਗਿਆ, ਫਿਰ ਇਸ ਜ਼ੋਨ ਨਾਲ ਟੱਚ ਹੋਇਆ। ਇਸ ਜਗ੍ਹਾ ਤੇ ਮਾਰਕੀਟ ਨੇ ਕਾਫੀ ਜ਼ਿਆਦਾ ਸਮਾਂ ਜੋ ਆਪਣਾ ਸਪੈਂਡ ਕੀਤਾ, ਸਾਈਡਵੇਜ਼ ਰਿਹਾ ਮਾਰਕੀਟ ਇਸ ਜਗ੍ਹਾ ਤੇ। ਦੁਬਾਰਾ ਮਾਰਕੀਟ ਨੇ ਇੱਕ ਅਪ ਮੂਵਮੈਂਟ ਲਿਆ ਤੇ ਦੁਬਾਰਾ ਫਿਰ ਇਸ ਜ਼ੋਨ ਨਾਲ ਆ ਕੇ ਟੱਚ ਹੋਇਆ। ਇਸ ਜਗ੍ਹਾ ਨੂੰ ਅਸੀਂ ਇੱਥੋਂ ਤੱਕ ਦੇਖ ਸਕਦੇ ਹਾਂ ਕਿ ਇਹ ਇੱਕ ਰੈਜ਼ਿਸਟੈਂਸ ਦਾ ਕੰਮ ਕਰ ਰਹੀ ਸੀ, ਤੇ ਇਸ ਤੋਂ ਬਾਅਦ ਜਦੋਂ ਮਾਰਕੀਟ ਨੇ ਅਪ ਟ੍ਰੈਂਡ ਕੰਟੀਨਿਊ ਕਰਿਆ, ਤਾਂ ਇਸ ਜਗ੍ਹਾ ਨੇ ਸਪੋਰਟ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮਾਰਕੀਟ ਇਸ ਜਗ੍ਹਾ ਤੇ ਟੱਚ ਹੋਇਆ, ਕੁਝ ਟਾਈਮ ਸਪੈਂਡ ਕੀਤਾ ਤੇ ਦੁਬਾਰਾ ਜੋ ਮਾਰਕੀਟ ਹੈ ਉਹ ਉੱਪਰ ਵੱਲ ਨੂੰ ਕੰਟੀਨਿਊ ਜਾਣਾ ਸ਼ੁਰੂ ਹੋਇਆ। ਦੁਬਾਰੇ ਫਿਰ ਅਸੀਂ ਦੇਖਦੇ ਹਾਂ ਕਿ ਮਾਰਕੀਟ ਇਸ ਜਗ੍ਹਾ ਤੇ ਆਇਆ, ਦੁਬਾਰੇ ਇਸ ਜ਼ੋਨ ਨੂੰ ਟੱਚ ਕਰਿਆ, ਦੁਬਾਰਾ ਫਿਰ ਮਾਰਕੀਟ ਵਿੱਚ ਇੱਕ ਅਪ ਟ੍ਰੈਂਡ ਹੈ ਜੋ ਉਹ ਆਇਆ। ਸ਼ੁਰੂਆਤ ਵਿੱਚ ਸਾਡੇ ਲਈ ਇਹ ਸੀ ਕਿ ਮਾਰਕੀਟ ਇਸ ਜ਼ੋਨ ਨੂੰ ਇੱਕ ਰੈਜ਼ਿਸਟੈਂਸ ਦੀ ਤਰ੍ਹਾਂ ਦੇਖ ਰਿਹਾ ਸੀ ਤੇ ਬਾਅਦ ਵਿੱਚ ਇਸ ਜ਼ੋਨ ਨੇ ਸਪੋਰਟ ਦਾ ਕੰਮ ਕਰਨਾ ਜੋ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਅਸੀਂ ਆਪਣਾ ਚਾਰਟ ਅੱਗੇ ਦੇਖਦੇ ਹਾਂ ਤੇ ਇਸ ਜਗ੍ਹਾ ਤੇ ਦੇਖੋ ਤੁਸੀਂ, ਮਾਰਕੀਟ ਵਿੱਚ ਇੱਕ ਅਪ ਟ੍ਰੈਂਡ ਆਇਆ, ਦੁਬਾਰਾ ਮਾਰਕੀਟ ਥੱਲੇ ਵੱਲ ਨੂੰ ਆਇਆ, ਦੁਬਾਰਾ ਫਿਰ ਇਸ ਜਗ੍ਹਾ ਤੇ ਆ ਕੇ ਮਾਰਕੀਟ ਨੇ ਆਪਣੀ ਸਪੋਰਟ ਹੈ ਜੋ ਉਹ ਲਈ ਤੇ ਦੁਬਾਰਾ ਫਿਰ ਅਪ ਟ੍ਰੈਂਡ ਵੱਲ ਚਲਾ ਗਿਆ। ਤੇ ਇਸ ਤੋਂ ਬਾਅਦ ਜਦੋਂ ਮਾਰਕੀਟ ਇਸ ਟ੍ਰੈਂਡ ਨੂੰ ਇਸ ਜਗ੍ਹਾ ਤੇ ਦੇਖੋ ਤੁਸੀਂ ਕਿ ਮਾਰਕੀਟ ਨੇ ਕਿਸੇ ਵੀ ਤਰ੍ਹਾਂ ਦੀ ਇੱਥੇ ਆ ਕੇ ਸਪੋਰਟ ਨਹੀਂ ਲਈ ਤੇ ਮਾਰਕੀਟ ਥੱਲੇ ਨੂੰ ਚਲਾ ਗਿਆ ਤੇ ਇੱਕ ਛੋਟਾ ਜਿਹਾ ਸਾਨੂੰ ਡਾਊਨ ਮੂਵਮੈਂਟ ਹੈ ਜੋ ਉਹ ਮਿਲਿਆ। ਇੱਕ ਫੇਕ ਬ੍ਰੇਕਆਊਟ ਹੈ ਜੋ ਇਸ ਨੂੰ ਅਸੀਂ ਕਹਿ ਸਕਦੇ ਹਾਂ। ਇਸ ਤੋਂ ਬਾਅਦ ਮਾਰਕੀਟ ਨੇ ਜੋ ਓਪਨਿੰਗ ਹੈ ਨੈਕਸਟ ਡੇ, ਉਹ ਦੁਬਾਰਾ ਫਿਰ ਸਾਡੀ ਸਪੋਰਟ ਤੋਂ ਹੀ ਸ਼ੁਰੂ ਕਰੀ। ਇੱਥੇ ਅਸੀਂ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਮਾਰਕੀਟ ਨੇ ਇਸ ਜਗ੍ਹਾ ਤੇ ਆਪਣੀ ਪ੍ਰੋਪਰ ਸਪੋਰਟ ਹੈ ਜੋ ਉਹ ਲਈ ਹੋਈ ਹੈ। ਤੇ ਅਸੀਂ ਅੱਗੇ ਦੇਖਦੇ ਹਾਂ, ਦੁਬਾਰਾ ਫਿਰ ਮਾਰਕੀਟ ਇਸ ਜਗ੍ਹਾ ਤੇ ਆਇਆ ਤੇ ਪ੍ਰੋਪਰ ਸਪੋਰਟ ਹੈ ਜੋ ਉਹ ਲੈ ਕੇ ਦੁਬਾਰਾ ਉੱਪਰ ਵੱਲ ਨੂੰ ਕੰਟੀਨਿਊ ਹੋਇਆ। ਇਸ ਤੋਂ ਬਾਅਦ ਅਸੀਂ ਇੱਕ ਹੋਰ ਚੀਜ਼ ਦੇਖਦੇ ਹਾਂ ਕਿ ਸਪੋਰਟ ਹੈ ਜੋ ਉਹ ਮਾਰਕੀਟ ਨੇ ਇੱਕ ਜਗ੍ਹਾ ਤੋਂ ਨਹੀਂ ਲਈ। ਇੱਥੇ ਤੁਸੀਂ ਦੇਖਦੇ ਹੋ ਕਿ ਮਾਰਕੀਟ ਥੋੜ੍ਹਾ ਜਿਹਾ ਆਪਣੀ ਜ਼ੋਨ ਤੋਂ ਬਾਹਰ ਵੀ ਆਇਆ, ਪਰ ਜੇਕਰ ਅਸੀਂ ਇੱਥੇ ਇੱਕ ਲਾਈਨ ਹੀ ਡਰਾ ਕੀਤੀ ਹੁੰਦੀ, ਸਿਰਫ ਇੱਕ ਲਾਈਨ, ਜੇਕਰ ਆਪਾਂ ਦੇਖੀਏ ਕਿ ਇਸ ਤਰ੍ਹਾਂ ਅਸੀਂ ਇੱਕ ਲਾਈਨ ਡਰਾ ਕਰ ਲੈਂਦੇ ਤੇ ਉੱਥੇ ਸਾਡਾ ਸਟਾਪ ਲੋਸ ਹੈ ਜੋ ਉਹ ਹਿੱਟ ਹੋ ਜਾਣਾ ਸੀ। ਇਸ ਲਈ ਸਾਨੂੰ ਹਮੇਸ਼ਾ ਚਾਹੀਦਾ ਹੈ ਕਿ ਆਪਣੇ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਅਸੀਂ ਇੱਕ ਜ਼ੋਨ ਦੇ ਵਿੱਚ ਡਰਾ ਕਰੀਏ, ਤਾਂ ਜੋ ਸਾਨੂੰ ਰਿਸਕ ਹੈ ਜੋ ਉਹ ਘੱਟ ਹੋਵੇ ਤੇ ਸਾਡਾ ਪ੍ਰੋਫਿਟ ਹੋ ਸਕੇ। ਹੁਣ ਅਸੀਂ 15 ਮਿੰਟ ਦੇ ਟਾਈਮ ਫਰੇਮ ਤੇ ਚੱਲਦੇ ਹਾਂ। ਇੱਥੇ ਅਸੀਂ 15 ਮਿੰਟ ਦੇ ਚਾਰਟ ਦੇ ਉੱਪਰ ਸ਼ਿਫਟ ਹੋ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮਾਰਕੀਟ ਨੇ ਇਸ ਜਗ੍ਹਾ ਤੇ ਵੀ ਇੱਕ ਸਪੋਰਟ ਲਈ ਹੋਈ ਹੈ। ਜੇਕਰ ਅਸੀਂ ਦੇਖੀਏ ਕਿ ਇਸ ਜਗ੍ਹਾ ਤੇ ਵੀ ਮਾਰਕੀਟ ਨੇ ਆਪਣੀ ਇੱਕ ਸਪੋਰਟ ਹੈ ਜੋ ਉਹ ਲਈ ਹੋਈ ਹੈ, ਤੇ ਇਸ ਨੂੰ ਜੇਕਰ ਅਸੀਂ ਜ਼ੂਮ ਆਊਟ ਕਰਦੇ ਹਾਂ ਤਾਂ ਮਾਰਕੀਟ ਦੁਬਾਰਾ ਫਿਰ ਇਸ ਜ਼ੋਨ ਨਾਲ ਟੱਚ ਹੋ ਕੇ ਥੋੜ੍ਹਾ ਜਿਹਾ ਉੱਪਰ ਤੋਂ ਇਸ ਜ਼ੋਨ ਤੇ ਹੀ ਸਪੋਰਟ ਲੈਂਦਾ ਹੈ। ਤੇ ਦੁਬਾਰਾ ਇੱਥੇ ਅਸੀਂ ਦੇਖ ਸਕਦੇ ਹਾਂ ਕਿ ਮਾਰਕੀਟ ਇਸ ਜ਼ੋਨ ਵਿੱਚ ਆਉਂਦਾ ਹੈ ਤੇ ਥੋੜ੍ਹਾ ਜਿਹਾ ਅਪ ਟ੍ਰੈਂਡ ਕੰਟੀਨਿਊ ਕਰਦਾ ਹੈ, ਇਸ ਜਗ੍ਹਾ ਤੋਂ ਇਸ ਜਗ੍ਹਾ ਤੱਕ ਜਾਂਦਾ ਹੈ। ਤੇ ਇਹ ਜੋ ਸਾਡੇ ਲਈ ਪਿੱਛੇ ਸਪੋਰਟ ਦਾ ਕੰਮ ਕਰ ਰਿਹਾ ਸੀ ਜੋ ਜ਼ੋਨ, ਉਹ ਸਾਡੇ ਲਈ ਇਸ ਜਗ੍ਹਾ ਤੇ ਰੈਜ਼ਿਸਟੈਂਸ ਦਾ ਕੰਮ ਕਰਦਾ ਹੈ। ਮਾਰਕੀਟ ਇਸ ਜ਼ੋਨ ਨੂੰ ਟੱਚ ਕਰਕੇ ਦੁਬਾਰਾ ਥੱਲੇ ਵੱਲ ਨੂੰ ਆਉਂਦਾ ਹੈ ਤੇ ਜਦੋਂ ਮਾਰਕੀਟ ਦੁਬਾਰਾ ਅਪ ਟ੍ਰੈਂਡ ਕੰਟੀਨਿਊ ਕਰਦਾ ਹੈ ਤਾਂ ਸਾਡੇ ਲਈ ਜੋ ਸਪੋਰਟ ਦਾ ਕੰਮ ਕਰ ਰਿਹਾ ਸੀ ਜ਼ੋਨ, ਉਹ ਹੁਣ ਰੈਜ਼ਿਸਟੈਂਸ ਦਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਤੁਸੀਂ ਇਸ ਜਗ੍ਹਾ ਤੇ ਦੇਖ ਸਕਦੇ ਹੋ ਕਿ ਮਾਰਕੀਟ ਨੇ ਇੱਕ ਚੰਗੇ ਤਰੀਕੇ ਨਾਲ ਰੈਜ਼ਿਸਟੈਂਸ ਦੇ ਉੱਤੇ ਰਿਐਕਟ ਕੀਤਾ, ਕਾਫੀ ਜ਼ਿਆਦਾ ਟਾਈਮ ਹੈ ਜੋ ਇਸ ਜਗ੍ਹਾ ਤੇ ਸਪੈਂਡ ਕੀਤਾ ਤੇ ਫਿਰ ਮਾਰਕੀਟ ਨੇ ਇੱਕ ਅਪ ਟ੍ਰੈਂਡ ਕੰਟੀਨਿਊ ਕੀਤਾ। ਇਸ ਤਰੀਕੇ ਨਾਲ ਅਸੀਂ ਆਪਣੇ ਚਾਰਟ ਦੇ ਉੱਪਰ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਡਰਾ ਕਰ ਸਕਦੇ ਹਾਂ। ਉਮੀਦ ਹੈ ਤੁਹਾਨੂੰ ਇੱਥੋਂ ਤੱਕ ਸਮਝ ਆ ਗਿਆ ਹੋਵੇਗਾ। ਹੁਣ ਅਸੀਂ ਜਾਣਦੇ ਹਾਂ ਕਿ ਅਸੀਂ ਆਪਣੇ ਚਾਰਟ ਦੇ ਉੱਪਰ ਪ੍ਰੋਫੈਸ਼ਨਲ ਤਰੀਕੇ ਨਾਲ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਕਿਸ ਤਰ੍ਹਾਂ ਡਰਾ ਕਰ ਸਕਦੇ ਹਾਂ। ਇਹ ਜੋ ਤਰੀਕਾ ਹੈ, ਇਸ ਦੇ ਨਾਲ ਅਸੀਂ ਆਪਣੇ ਹਰ ਇੱਕ ਚਾਰਟ ਦੇ ਉੱਪਰ ਤੇ ਹਰ ਇੱਕ ਟਾਈਮ ਫਰੇਮ ਦੇ ਉੱਪਰ ਆਪਣੇ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਡਰਾ ਕਰ ਸਕਦੇ ਹਾਂ। ਰੈਜ਼ਿਸਟੈਂਸ ਨੂੰ ਡਰਾ ਕਰਨ ਦੇ ਲਈ ਸਾਨੂੰ ਲਾਸਟ ਸਵਿੰਗ ਹਾਈ ਨੂੰ ਦੇਖਣਾ ਪਵੇਗਾ ਤੇ ਸਪੋਰਟ ਨੂੰ ਡਰਾ ਕਰਨ ਦੇ ਲਈ ਸਾਨੂੰ ਲਾਸਟ ਸਵਿੰਗ ਲੋ ਨੂੰ ਦੇਖਣਾ ਪਵੇਗਾ। ਤੇ ਹਮੇਸ਼ਾ ਸਪੋਰਟ ਐਂਡ ਰੈਜ਼ਿਸਟੈਂਸ ਉਹਨਾਂ ਲੈਵਲ ਤੇ ਹੀ ਡਰਾ ਕਰੋ ਜਿਸ ਨੂੰ ਦੇਖਦੇ ਸਾਰ ਹੀ ਤੁਹਾਨੂੰ ਇਹ ਸਮਝ ਆ ਸਕੇ ਕਿ ਇਸ ਜਗ੍ਹਾ ਤੇ ਸਪੋਰਟ ਐਂਡ ਰੈਜ਼ਿਸਟੈਂਸ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਰਿਹਾ ਹੈ। ਪਰ ਜੇਕਰ ਤੁਹਾਨੂੰ ਆਪਣੇ ਡਰਾ ਕੀਤੇ ਗਏ ਲੈਵਲਸ ਤੇ ਥੋੜ੍ਹਾ ਜਿਹਾ ਵੀ ਸ਼ੱਕ ਹੁੰਦਾ ਹੈ ਕਿ ਇਹ ਸਹੀ ਨਹੀਂ ਹੈ, ਤਾਂ ਉਸ ਤੇ ਕਦੇ ਵੀ ਕੰਮ ਨਾ ਕਰੋ। ਇਸ ਲਈ ਹਮੇਸ਼ਾ ਉਹਨਾਂ ਲੈਵਲਸ ਤੇ ਕੰਮ ਕਰੋ ਜਿਨ੍ਹਾਂ ਤੇ ਸਾਨੂੰ ਪੂਰਾ ਯਕੀਨ ਹੋਵੇ ਕਿ ਇਹ ਸਪੋਰਟ ਐਂਡ ਰੈਜ਼ਿਸਟੈਂਸ ਦਾ ਕੰਮ ਚੰਗੇ ਤਰੀਕੇ ਨਾਲ ਕਰਨਗੇ। ਜੋ ਲੈਵਲਸ ਅਸਲ ਦੇ ਵਿੱਚ ਸਹੀ ਹੋਣਗੇ, ਉਹ ਤੁਹਾਨੂੰ ਕਿਸੇ ਵੀ ਚਾਰਟ ਦੇ ਖੋਲ੍ਹਦੇ ਸਾਰ ਹੀ ਤੁਹਾਡੇ ਸਾਹਮਣੇ ਦਿਖਣਗੇ ਕਿ ਕਿਹੜਾ ਲੈਵਲ ਰੈਜ਼ਿਸਟੈਂਸ ਦਾ ਕੰਮ ਕਰ ਰਿਹਾ ਹੈ ਤੇ ਉਹਨਾਂ ਵਿੱਚੋਂ ਕਿਹੜਾ ਲੈਵਲ ਹੈ ਜੋ ਉਹ ਸਪੋਰਟ ਦਾ ਕੰਮ ਕਰ ਰਿਹਾ ਹੈ। ਤੇ ਇਸ ਤਰੀਕੇ ਦੇ ਨਾਲ ਅਸੀਂ ਸਪੋਰਟ ਐਂਡ ਰੈਜ਼ਿਸਟੈਂਸ ਦੀ ਵਰਤੋਂ ਕਰਕੇ ਆਪਣੀ ਟ੍ਰੇਡਿੰਗ ਸਟ੍ਰੈਟਜੀ ਨੂੰ ਵਧੀਆ ਬਣਾ ਸਕਦੇ ਹਾਂ।
ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਤਰ੍ਹਾਂ ਸਮਝ ਆਈ ਹੋਵੇਗੀ। ਇਸੇ ਤਰੀਕੇ ਦੀਆਂ ਹੋਰ ਨਵੀਆਂ ਵੀਡੀਓਜ਼ ਦੇਖਣ ਦੇ ਲਈ ਜੁੜੇ ਰਹੋ let's trade Punjab YouTube channel ਦੇ ਨਾਲ। ਧੰਨਵਾਦ।